ਤਾਂ ਉਧਰ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਨੂੰ ਲੈ ਕੇ ਵੱਡਾ ਬਿਆਨ ਦਿੰਦਿਆਂ ਕਿਹਾ ਹੈ ਕਿ ਜਿੱਥੇ ਵੀ ਅਫੀਮ ਦੀ ਖੇਤੀ ਹੋਈ ਹੈ, ਉਹ ਸੂਬਾ ਜਾਂ ਫਿਰ ਦੇਸ਼ ਕੰਗਾਲ ਹੋ ਗਿਆ ਹੈ। ਉਹਨਾਂ ਕਿਹਾ ਕਿ ਪੋਸਤ ਦੀ ਖੇਤੀ ਉੱਤੇ ਸਮਾਜਿਕ ਚਰਚਾ ਹੋਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਨੇ ਕੇਂਦਰ ਦੇ ਵੱਲੋਂ ਸੀਏਏ ਲਾਗੂ ਕੀਤੇ ਜਾਣ ਦਾ ਵਿਰੋਧ ਕਰਦਿਆਂ ਇਸ ਨੂੰ ਮੰਦਭਾਗਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਲੋਕਾਂ ਦੇ ਵਿੱਚ ਪਾੜ ਪਾਉਣ ਦੀ ਨੀਤੀ ਦੇ ਉੱਤੇ ਬੀਜੇਪੀ ਕੰਮ ਕਰ ਰਹੀ ਹੈ।
ਇਹ ਇੱਕ ਸਮਾਜਿਕ ਮਸਲਾ ਹੈ। ਇਹਦੇ ਬਾਰੇ ਜੇ ਕੋਈ ਇਕੱਲਾ ਬੰਦਾ ਕਹਦੇ ਵੀ ਮੈਂ ਇਹ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਉਹ ਗਲਤ ਗੱਲ ਹੈ। ਇਹਦੇ ਬਾਰੇ ਇੱਕ ਲੌਂਗ ਡਿਬੇਟ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਮਤਲਬ ਲੋਕਾਂ ਤੱਕ ਡਿਬੇਟ ਚਾਹੀਦੀ ਹੈ। ਜੇ ਕੋਈ ਲੋਕ ਚਾਹੁੰਦੇ ਆ ਇਸ ਗੱਲ ਨੂੰ ਤਾਂ ਫਿਰ ਉਹ ਗੱਲ ਅੱਡ ਹੈ, ਉਸ ਤੋਂ ਬਾਅਦ ਕੋਈ ਫੈਸਲਾ ਲੈਣਾ ਚਾਹੀਦਾ। ਇਕੱਲਾ ਬੰਦਾ ਜੇ ਮੈਂ ਕਹਿੰਦਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਗੱਲ ਮੇਰਾ ਨਿੱਜੀ ਵਿਚਾਰ ਹੈ ਵੀ ਜਿੱਥੇ ਅਫੀਮ ਦੀ ਖੇਤੀ ਹੋਈ ਹੈ ਉਹ ਦੇਸ਼ ਟੋਟਲ ਕੰਗਾਲ ਹੋ ਗਿਆ। ਅਫਗਾਨਿਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ ਔਰ ਸਾਰਿਆਂ ਨਾਲੋਂ ਵੱਧ ਗਰੀਬ ਦੇਸ਼ ਅਫਗਾਨਿਸਤਾਨ ਹੈ, ਜਿੱਥੇ ਹੋਰ ਕਿਤੇ ਅਫੀਮ ਦੀ ਖੇਤੀ ਹੁੰਦੀ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਉਹ ਬੰਦੇ ਲੱਗ ਸਕਦੇ ਆ, ਕਈ ਵਾਰ ਲੱਗ ਜਾਂਦੇ ਨੇ ਉਹ, ਪਰ ਬੁੱਢੇ ਹੋ ਗਏ ਜਦੋਂ ਇਹ ਬਿਮਾਰੀ ਲੱਗ ਜਾਂਦੀ ਹੈ ਉੱਥੇ ਉਹਨਾਂ ਨੂੰ ਮਤਲਬ ਉਹ ਨਹੀਂ ਮਿਲਦਾ ਕਿਸੇ ਕਾਰਨ, ਗਰੀਬੀ ਕਰਕੇ ਲਾ ਲਓ, ਵੈਸੇ ਕਰਕੇ ਲਾ ਲਓ, ਕੋਈ ਨਹੀਂ ਹੁੰਦਾ, ਤਾਂ ਉਦੋਂ ਉਹਦੇ ਜਿਹੜੀ ਬੁਢਾਪਾ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ, ਜਿਹੜੀ ਖਾਸ ਤਰ੍ਹਾਂ ਮਿਲੀ ਹੈ।
ਯਾਨੀ ਕਿ ਤੁਸੀਂ ਹੱਕ 'ਚ ਨਹੀਂ ਹੈਗੇ ਇਹਦੇ?
ਮਤਲਬ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈ, ਮੈਂ ਕਹਿੰਦਾ ਵੀ ਇਹ ਕੋਈ ਗੱਲਾਂ ਇਕੱਲੇ ਬੰਦਾ ਮਸਲਾ ਨਹੀਂ ਹੈ, ਇਹ ਸਮਾਜਿਕ ਡਿਬੇਟ ਦੇ ਵਿੱਚ ਇਹਦਾ ਹਿੱਸਾ ਹੈ।
ਸੀਐਮ ਸਾਹਿਬ ਨੂੰ ਵੀ ਇਸ ਤੇ ਕੰਸਰਨ ਲੈਣਾ ਚਾਹੀਦਾ, ਕੋਈ ਡਿਬੇਟ ਡਬੂਟ ਜਾਂ ਕੋਈ ਗੱਲਬਾਤ ਹੋਣੀ ਚਾਹੀਦੀ ਹੈ ਕੋਈ?
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਦੇਖੋ, ਮੈਂ ਕਹਿੰਦਾ ਵੀ ਇਹ ਸਮਾਜਿਕ ਡਿਬੇਟ ਦਾ ਹਿੱਸਾ ਹੈ, ਇਕੱਲੇ ਇਕੱਲੇ ਬੰਦੇ ਤੱਕ ਗੱਲ ਹੋਣੀ ਚਾਹੀਦੀ ਹੈ। ਸਮਾਜਿਕ ਡਿਬੇਟ 'ਚ ਗੱਲ ਮੁੱਦਾ ਕੋਈ ਨਿਕਲਦਾ ਉਹ ਗੱਲ ਪ੍ਰਮਾਣਿਤ ਹੋ ਸਕਦਾ। ਇਕੱਲੇ ਬੰਦੇ ਮੈਂ ਕਹਿੰਦਾ ਵੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਹ ਇਕੱਲੇ ਦਾ ਮਸਲਾ ਨਹੀਂ। ਦੇਖੋ ਜੀ, ਗੱਲ ਇਹ ਹੈ ਵੀ ਮੈਂ ਨਹੀਂ ਚਾਹੁੰਦਾ ਵੀ ਇਹ ਬਹੁਤ ਮਾੜੀ ਗੱਲ ਹੋਈ ਹੈ, ਠੀਕ ਹੈ ਨਾ ਗੱਲ। ਇਸ ਤਰ੍ਹਾਂ ਸਿਟੀਜ਼ਨਸ਼ਿਪ ਦਾ ਕੋਈ ਰਿਕਾਰਡ ਰੱਖਣਾ ਜਾਂ ਕਿਦੋਂ ਰੱਖਣਾ, ਦੇਖੋ ਪਿਛਲੇ ਵਾਰੀ ਮਨੀਪੁਰ ਦੇ ਵਿੱਚ ਇਹ ਰੱਖੇ ਹੋਏ ਸੀਗੇ, ਉਹ ਬੰਦੇ ਜਿਹੜੇ ਸਾਲਾਂ ਬੱਧੀ ਇੱਥੇ ਰਹਿ ਰਹੇ ਸੀ, ਅਫਸਰ ਸੀਗੇ, ਈਵਨ ਮਤਲਬ ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਆਪਣਾ ਉਪ ਰਾਸ਼ਟਰਪਤੀ ਦਾ ਰਿਸ਼ਤੇਦਾਰ ਨੂੰ ਇਹ ਕਹਿੰਦਾ ਵੀ ਤੂੰ ਦੇਸ਼ ਦਾ ਇੱਥੇ ਨਾਗਰਿਕ ਹੀ ਹੈ ਨਹੀਂ। ਸੋ ਇਹ ਬਹੁਤ ਮਾੜੀ ਗੱਲ ਹੈ। ਇਹ ਜਿਹੜਾ ਹੈਗਾ ਲੋਕਾਂ ਨੂੰ ਇੱਕ ਤਰ੍ਹਾਂ ਦੀ ਪਾੜ ਪਾਉਣ ਦੀ ਮਸਲਾ ਹੈ, ਇਸ ਤਰ੍ਹਾਂ ਨਹੀਂ ਚਾਹੀਦਾ। ਅਸੀਂ ਟੋਟਲੀ ਸੀਏਏ ਦਾ ਵਿਰੋਧ ਕਰਾਂਗੇ।